ਸ਼ੁਰੂਆਤ ਦੇ ਵਿੱਚ ਇੱਕ ਸਵਾਲ ਕਰਦੇ ਹਾਂ ਕਿ ਤੁਸੀਂ ਪਿਛਲੇ 10-15 ਸਾਲਾਂ ਦੇ ਵਿੱਚ ਕਿਤੇ ਚਿੱਟੀ ਰੇਤਾ ਦੀ ਭਰਤੀ ਪੈਂਦੀ ਦੇਖੀ ਹੈ? ਜੇ ਦੇਖੀ ਹੈ ਤਾਂ ਦੱਸਿਓ, ਜੇ ਨਹੀਂ ਤਾਂ ਆਹ ਦੇਖ ਲਓ ਚਿੱਟੀ ਰੇਤਾ ਦੀ ਪਈ ਭਰਤੀ। ਦਰਅਸਲ ਇਹ ਪਲਾਟ ਸੁਲਤਾਨਪੁਰ ਲੋਧੀ ਤਲਵੰਡੀ ਰੋਡ ਤੇ ਸਥਿਤ ਹੈਪੀ ਰਿਜ਼ੋਰਟ ਦੇ ਨੇੜੇ ਹੈ, ਜਿੱਥੇ ਇਹ ਸੋਨੇ ਵਰਗੀ ਮਹਿੰਗੀ ਰੇਤਾ ਪਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਰੇਤਾ ਕਿੱਥੋਂ ਆਈ ਤੇ ਕਿਵੇਂ ਪਹੁੰਚੀ, ਇਹ ਤਾਂ ਪਤਾ ਨਹੀਂ ਲੱਗਿਆ, ਲੇਕਿਨ ਸੁਲਤਾਨਪੁਰ ਲੋਧੀ ਦੇ ਨਾਲ ਸੰਬੰਧਿਤ ਇੱਕ ਪੱਤਰਕਾਰ ਵੱਲੋਂ WhatsApp group ਦੇ ਵਿੱਚ ਇਸ ਬਾਰੇ ਪੋਸਟ ਸਾਂਝੀ ਕੀਤੀ ਗਈ ਕਿ ਇੱਕ ਕਾਂਗਰਸੀ ਆਗੂ ਦੇ ਪਲਾਟ ਦੇ ਵਿੱਚ ਰੇਤ ਦੇ ਢੇਰ ਦੇਖ ਜਦੋਂ ਉਸ ਆਗੂ ਨਾਲ ਗੱਲ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਉਸ ਦੇ ਨਾਲ ਦੇ ਪਲਾਟ, ਜੋ ਕਿਸੇ ਰਸੂਖਦਾਰ ਦਾ ਪਲਾਂਟ ਹੈ, ਉਸ ਦੇ ਵਿੱਚ ਰੇਤਾ ਸੁੱਟੀ ਜਾ ਰਹੀ ਹੈ ਤੇ ਇਸ ਦੌਰਾਨ ਰੇਤ ਦਾ ਕੁਝ ਹਿੱਸਾ ਮੇਰੇ ਪਲਾਟ ਦੇ ਵਿੱਚ ਵੀ ਸੁੱਟ ਗਈ। ਉਹਨਾਂ ਕਿਹਾ ਕਿ ਪਲਾਟ ਮੇਰੇ ਜ਼ਰੂਰ ਨੇ, ਪਰ ਰੇਤਾ ਕਿਸ ਦੀ ਹੈ ਇਹ ਨਹੀਂ ਪਤਾ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਰੇਤ ਨਜਾਇਜ਼ ਮਾਈਨਿੰਗ ਦੀ ਹੈ ਜਾਂ ਸਹੀ ਹੈ, ਤੇ ਜੇ ਨਜਾਇਜ਼ ਮਾਈਨਿੰਗ ਦੀ ਰੇਤ ਹੈ ਤਾਂ ਵੱਡੇ ਪੱਧਰ ਤੇ ਸ਼ਰੇਆਮ ਪਈ ਰੇਤ ਦਾ ਸੰਬੰਧਿਤ ਪੁਲਿਸ ਨੂੰ ਪਤਾ ਹੀ ਨਹੀਂ ਚੱਲਿਆ, ਤੇ ਜੇਕਰ ਇਹ ਰੇਤ ਨਜਾਇਜ਼ ਮਾਈਨਿੰਗ ਦੀ ਹੈ ਤਾਂ ਇਹ ਕਿਸੇ ਸਰਕਾਰੀ ਮੁਲਾਜ਼ਮ, ਅਧਿਕਾਰੀ ਜਾਂ ਕਿਸੇ ਰਾਜਨੀਤਿਕ ਆਗੂ ਦੀ ਸ਼ਮੂਲੀਅਤ ਤੋਂ ਬਗੈਰ ਕਿਵੇਂ ਚੱਲ ਰਹੀ ਹੈ, ਇਹ ਵੀ ਸਵਾਲ ਹੈ। ਇੱਕ ਪਲਾਟ ਦੇ ਵਿੱਚ ਰੇਤ ਦਾ ਉਸ ਸਮੇਂ ਇਵੇਂ ਆ ਜਾਣਾ ਜਦੋਂ ਨਜਾਇਜ਼ ਮਾਈਨਿੰਗ ਦਾ ਪਿਛਲੇ 15 ਸਾਲਾਂ ਤੋਂ ਵਿਰੋਧੀ ਪਾਰਟੀਆਂ ਰੌਲਾ ਪਾਉਂਦੀਆਂ ਹੋਣ ਤੇ ਨਜਾਇਜ਼ ਮਾਈਨਿੰਗ ਦੇ ਮੁੱਦੇ ਦੇ ਉੱਤੇ ਸਰਕਾਰਾਂ ਬਣਦੀਆਂ ਤੇ ਡਿੱਗਦੀਆਂ ਹੋਣ, ਆਮ ਲੋਕਾਂ ਨੂੰ ਘਰਾਂ ਦੀ ਉਸਾਰੀ ਦੇ ਲਈ ਚਿੱਟੀ ਰੇਤ ਬਲੈਕ ਤੇ ਸਿਫਾਰਿਸ਼ ਤੇ ਮਿਲਦੀ ਹੋਵੇ, ਉਸ ਸਮੇਂ ਇੰਨੀ ਰੇਤ ਇੱਕ ਪਲਾਟ ਦੇ ਵਿੱਚ ਆ ਜਾਣੀ, ਸਵਾਲ ਤੇ ਵੱਡੇ ਉੱਠਦੇ ਨੇ। ਹਾਲਾਂਕਿ ਜਦੋਂ ਇਹ ਰੇਤ ਪੱਤਰਕਾਰਾਂ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਚੁੱਭੀ ਤਾਂ ਇਹ ਦੱਸਣ ਦੀ ਕੋਸ਼ਿਸ਼ ਵੀ ਹੋਈ ਕਿ ਇਹ ਤਾਂ ਪਲਾਟ ਨੂੰ ਉੱਚਾ ਕਰਨ ਦੇ ਲਈ ਭਰਤੀ ਪਾਈ ਹੋਈ ਹੈ, ਪਰ ਸਵਾਲ ਤਾਂ ਇਹ ਹੈ ਕਿ ਚਿੱਟੀ ਰੇਤ ਦੀ ਭਰਤੀ ਕੌਣ ਪਾਉਂਦਾ ਹੈ? ਇਸ ਬਾਰੇ ਥਾਣਾ ਸੁਲਤਾਨਪੁਰ ਲੋਧੀ ਦੇ ਐਸਐਚਓ ਹਰਗੁਰਦੇਵ ਸਿੰਘ ਦੇ ਨਾਲ ਫੋਨ ਤੇ ਹੋਈ ਗੱਲ ਮੁਤਾਬਕ ਜਦੋਂ ਮਾਮਲਾ ਨੋਟਿਸ ਦੇ ਵਿੱਚ ਆਇਆ ਤਾਂ ਉਹਨਾਂ ਤੁਰੰਤ ਮਾਈਨਿੰਗ ਵਿਭਾਗ ਨੂੰ ਮਾਮਲਾ ਭੇਜ ਦਿੱਤਾ ਹੈ ਤੇ ਮਾਈਨਿੰਗ ਵਿਭਾਗ ਇਸ ਦੀ ਜਾਂਚ ਕਰੇਗਾ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬ੍ਰਦਰ।
ਕੀ ਹਾਲ ਚਾਲ, ਠੀਕ ਠਾਕ ਹੋ?
ਮੈਂ ਠੀਕ ਠਾਕ ਜੀ।
ਇਹ ਭਾਜੀ ਇੱਕ ਛੋਟੀ ਜਿਹੀ ਜਾਣਕਾਰੀ ਲੈਣੀ ਸੀ ਤੁਹਾਡੇ ਕੋਲ।
ਹਾਂਜੀ।
ਇੱਕ ਨਾ ਕੱਲ੍ਹ ਦਾ ਇੱਕ ਆਪਣੇ ਤਲਵੰਡੀ ਰੋਡ ਜਿੱਥੇ ਹੈਪੀ ਰਿਜ਼ੋਰਟ ਆ, ਉਹਦੇ ਪਲਾਟ ਦੇ ਵਿੱਚ ਰੇਤਾ ਪਈ ਆ ਚਿੱਟੀ।
ਅੱਛਾ ਜੀ ਜੀ।
ਹੈ ਨਾ, ਮੇਰੇ ਹਿਸਾਬ ਨਾਲ 20-25 ਟਿੱਪਰ ਹੋਣਗੇ। ਉਹ ਕਿੱਥੋਂ ਕਿੱਥੋਂ ਕਿੱਦਾਂ ਆ ਗਈ ਭਾਜੀ ਉਹ?
ਅੱਛਾ ਜੀ। ਭਾਜੀ ਉਹ ਮਾਈਨਿੰਗ ਵਾਲਿਆਂ ਨੂੰ ਕੀਤੀ ਹੈ ਕਾਲ, ਉਹ ਕਿਤੇ ਕੋਈ ਬੇਸਮੈਂਟ ਬਣਾਉਣ ਡਿਆ ਉੱਥੇ ਤੇ ਮਾਈਨਿੰਗ ਵਾਲਿਆਂ ਨੂੰ ਕੀਤੀ ਉਹ ਕਾਲ, ਉਹ ਅੱਜ ਇੰਸਪੈਕਟਰ ਹੋਣਾ ਸਾਡਾ, ਉਹਨਾਂ ਨੇ ਵੈਰੀਫਾਈ ਕਰ ਲੈਣਾ ਜੀ ਉੱਥੋਂ।
ਅੱਛਾ ਜੀ, ਅਤੇ ਨਾਲੇ ਮੈਨੂੰ ਪਤਾ ਲੱਗਿਆ ਕਿ ਦੱਸ ਰਹੇ ਕਹਿੰਦੇ ਕੋਈ ਭਰਤੀ ਭੁਰਤੀ ਪਾਈ ਹੈ।
ਨਹੀਂ, ਪਤਾ ਨਹੀਂ ਜੀ, ਉਹ ਆਪਾਂ ਮਾਈਨਿੰਗ ਵਾਲਿਆਂ ਨੂੰ ਕੀਤੀ ਕਾਲ ਜੀ ਉਹਦੇ 'ਚ, ਉਹ ਇੰਸਪੈਕਟਰ ਹੋਣਗੇ ਜੀ ਅੱਜ, ਉਹ ਚੈੱਕ ਕਰਨਗੇ, ਜੇ ਕੋਈ ਇਲੀਗਲ ਹੋਇਆ ਤੇ ਕਾਰਵਾਈ ਹੋਊਗੀ ਜੀ ਉਹਨਾਂ ਦੇ ਉੱਤੇ।
ਅਤੇ ਉਹ ਪਲਾਟ ਕਿਹਦਾ ਭਾਅ ਜੀ?
ਮੈਨੂੰ ਨਹੀਂ ਇਹਦੇ ਬਾਰੇ, ਪਲਾਟ ਦਾ ਨਹੀਂ ਮੈਨੂੰ ਪਤਾ ਜੀ, ਪਰ ਇਹ ਹੈ ਵੀ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਵੀ ਉੱਥੇ ਹੈਗਾ ਕੁਛ, ਤੇ ਅਸੀਂ ਉਹ ਕੀਤਾ ਮਾਈਨਿੰਗ ਵਾਲੇ ਇੰਸਪੈਕਟਰ ਨੂੰ ਕਾਲ ਜੀ ਉਹਦੇ 'ਚ।
ਅੱਛਾ। ਠੀਕ ਹੈ ਜੀ।
ਜੀ।
ਅਤੇ ਇਹਦੇ ਵਿੱਚ ਭਾਅ ਜੀ ਉੱਦਾਂ ਵੈਸੇ ਤੁਸੀਂ ਆਪਣੇ ਤੌਰ 'ਤੇ ਵੀ ਚੈੱਕ ਕੀਤਾ ਕੁਛ?
ਨਹੀਂ, ਅਸੀਂ ਤੇ ਕਾਲ ਕੀਤੀ ਹੈ ਜੀ ਆਪਣੇ ਮਾਈਨਿੰਗ ਵਾਲਿਆਂ ਨੂੰ, ਉਹ ਆਣ ਕੇ ਸਾਰਾ ਵੈਰੀਫਾਈ, ਕਿਉਂਕਿ ਸਾਡੀ ਉਹ ਜਿਹੜੀ ਰਿਪੋਰਟਿੰਗ ਹੈ ਨਾ ਮਾਈਨਿੰਗ ਦੀ, ਉਹਨਾਂ ਦੇ ਰਾਹੀਂ ਹੁੰਦੀ ਸਰ।
ਇੱਕ ਜਾਣਕਾਰੀ ਇਹ ਆ ਰਹੀ ਸੀ ਨਾ, ਜੋ ਕੱਲ੍ਹ ਇਹ ਮਾਮਲਾ ਉੱਠਿਆ ਤਾਂ ਉਸ ਤੋਂ ਬਾਅਦ ਉਹ ਵਿੱਚ ਜਿਹੜੇ JCB ਨਾਲ ਕਿਸੇ ਨੇ ਉਹਦੇ ਵਿੱਚ ਮਿੱਟੀ ਪਾ ਦਿੱਤੀ ਉੱਪਰ ਅਤੇ ਕਹਿਣ ਲੱਗ ਪਏ ਜੀ ਭਰਤੀ ਪਾਈ ਇਹ।
ਇਹਦੇ ਬਾਰੇ ਨਹੀਂ ਮੈਨੂੰ ਪਤਾ ਜੀ, ਇਸ ਬਾਰੇ ਨਹੀਂ ਜੀ।
ਠੀਕ ਹੈ ਜੀ। ਅਤੇ ਜੇ ਤੁਹਾਡੀ ਬਾਈਟ ਕਰਨੀ ਭਾਅ ਜੀ ਫਿਰ?
ਜੀ ਬ੍ਰਦਰ, ਅਸੀਂ ਤਾਂ ਕਿਤੇ ਬਿਜੀ ਹਾਂ ਕਿਤੇ ਡਿਮੋਲਿਸ਼ ਦੇ ਵਿੱਚ, ਉਸ ਤੋਂ ਬਾਅਦ ਕਰ, ਕਿਉਂਕਿ ਮਾਈਨਿੰਗ ਵਾਲਾ ਇੰਸਪੈਕਟਰ ਹੋਊਗਾ, ਤੁਸੀਂ ਉਹਦੀ ਲਿਓ ਬੈਠ ਜੀ।
ਚਲੋ ਚਲੋ ਫਿਰ। ਚਲੋ ਠੀਕ ਹੈ ਭਾਅ ਜੀ।
ਜੀ ਬ੍ਰਦਰ।
ਖੈਰ, ਸੋਨੇ ਵਰਗੀ ਮਹਿੰਗੀ ਰੇਤ ਦੀ ਕੀ ਕਹਾਣੀ ਹੈ, ਮਾਈਨਿੰਗ ਵਿਭਾਗ ਇਸ ਦੇ ਵਿੱਚੋਂ ਕੀ ਸੱਪ ਕੱਢਦਾ ਹੈ, ਕੀ ਜਾਂਚ ਦੇ ਵਿੱਚ ਆਉਂਦਾ ਹੈ, ਇਹ ਦੇਖਣਾ ਬੇਹੱਦ ਹੀ ਅਹਿਮ ਹੋਵੇਗਾ। News desk report, live Punjabi TV.